ਲਓ ਜੀ, fatty liver, fatty liver ਤੇ ਗੱਲਾਂ ਬਾਤਾਂ ਹੋਣਗੀਆਂ। ਗਗਨ ਆਯੁਰਵੈਦਾ ਤੇ ਅਸੀਂ ਬੈਠੇ ਹਾਂ, ਢਾਬੇ ਵਾਲੇ ਵੈਦ ਕਹਿੰਦੇ ਆ ਜੀ। ਮੋਰਿੰਡਾ ਲੁਧਿਆਣਾ ਰੋਡ ਤੋਂ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਜੀ। ਬੜਾ ਨਾਂ ਹੈ ਜੀ ਇਹਨਾਂ ਦਾ ਜੀ। ਇਸ ਵੀਡੀਓ ਨੂੰ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਫਾਇਦਾ ਲੈਣਾ ਜੀ ਆਯੁਰਵੈਦ ਦਾ। ਜੇਕਰ ਸਹੀ ਜਾਣਕਾਰੀ ਲੈਣੀ ਹੈ fatty liver ਬਾਰੇ ਤਾਂ ਆਹ ਵੀਡੀਓ ਸਕਿਪ ਨਾ ਕਰਿਓ, ਅਖੀਰ ਤੱਕ ਦੇਖਿਓ ਤੇ ਕੱਲੀ ਕੱਲੀ ਗੱਲ ਸੁਣਿਓ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਔਰ ਆਪਣੇ ਬੱਲੇ ਬੱਲੇ ਚੈਨਲ ਦੇ ਨਾਲ ਜੁੜੇ ਸਾਰੇ ਵਿਊਅਰਸ ਦਾ ਧੰਨਵਾਦ।
ਦੇਖੋ ਜੀ, ਦੂਸਰੀ ਤੀਸਰੀ ਵਾਰੀ ਅਸੀਂ ਤੁਹਾਡੇ ਕੋਲ ਆ ਰਹੇ ਹਾਂ। ਜਦੋਂ ਵੀ ਅਸੀਂ ਆਉਂਦੇ ਹਾਂ ਸਾਨੂੰ ਬੜੀ ਵੱਡਮੁੱਲੀ ਜਾਣਕਾਰੀ ਮਿਲਦੀ ਹੈ ਤੇ ਅਸੀਂ ਅੱਜ ਚਾਹੁੰਦੇ ਹਾਂ ਕਿ fatty liver ਦਾ ਦੱਸੋ ਜੀ ਲੱਛਣ ਕੀ ਹੈ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਪੰਜਾਬੀਆਂ ਦੇ ਵਿੱਚ fatty liver ਦਾ ਜ਼ਿਆਦਾ ਅਸੀਂ ਦੇਖਦੇ ਹਾਂ ਤੇ ਇਹਦੇ ਲੱਛਣ ਕੀ ਹੈ, ਕਿਵੇਂ ਪਤਾ ਲੱਗੇ ਕਿਸੇ ਨੂੰ ਕਿ ਮੈਨੂੰ fatty liver ਹੋ ਗਿਆ ਜੀ?
ਤੁਸੀਂ ਸਰ ਅੱਜ ਜਿਹੜਾ ਮਤਲਬ ਇਹ ਥੀਮ ਜਿਹੜਾ fatty liver ਦਾ ਚੁਣਿਆ, ਇਹ ਮੁੱਢ ਹੈ ਬਿਮਾਰੀਆਂ ਦਾ ਆਯੁਰਵੇਦ ਦੇ ਅਕੋਰਡਿੰਗ, ਰੂਟ ਕਾਜ਼ ਹੈ। ਕਿਸੇ ਵੀ ਹੋਰ ਬਿਮਾਰੀ ਨੂੰ ਸੱਦਾ ਦੇਣ ਦਾ ਇਹ fatty liver ਜਿਹੜਾ ਹੈਗਾ ਰੂਟ ਕਾਜ਼ ਹੈ। ਤੇ ਜੇ ਗੱਲ ਕਰੀਏ ਇਹਦੇ ਲੱਛਣਾਂ ਦੀ, ਆਪਾਂ ਇਹਦੇ ਲੱਛਣਾਂ ਦੇ ਵਿੱਚ ਅੱਜ ਤਾਂ ਨਾਰਮਲ ਹੈ ਕਿ ਤੁਹਾਨੂੰ ਗੈਸ ਤੇਜ਼ਾਬ ਬਣਨ ਲੱਗ ਜਾਂਦਾ, ਭੁੱਖ ਘਟਣ ਲੱਗ ਜਾਂਦੀ ਹੈ, ਇਸ ਤੋਂ ਬਿਨਾਂ ਤੁਹਾਡੇ ਵਾਲ ਝੜਨ ਲੱਗ ਜਾਂਦੇ ਨੇ ਜਾਂ ਆਪਣੀ ਨੈਕ ਦਾ ਪਿਛਲਾ ਹਿੱਸਾ, ਇੱਥੇ ਇੱਕ ਬਲੈਕ ਜਿਹੀ ਲਾਈਨ ਬਣ ਜਾਂਦੀ ਹੈ, ਸਕਿਨ ਕਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਗਰਦਨ ਤੇ ਪੂਰੀ।
ਗਰਦਨ ਤੇ, ਹਾਂਜੀ। ਤੇ ਇੱਕ ਹੋਰ ਸਿੰਪਟਮ ਕਿਹੜਾ ਪਾਇਆ ਜਾਂਦਾ ਹੈ? ਪੂਰੇ ਸਰੀਰ 'ਚ ਖੁਸ਼ਕੀ ਵੱਧ ਜਾਂਦੀ ਹੈ, ਖਾਰਿਸ਼ ਹੋਣ ਲੱਗ ਜਾਂਦੀ ਹੈ ਸਕਿਨ ਤੇ।
ਆਯੁਰਵੈਦ ਦੇ ਵਿੱਚ fatty liver ਦਾ ਟਰੀਟਮੈਂਟ ਕਿੰਨਾ ਕੁ ਕਾਮਯਾਬ ਹੈਗਾ?
ਆਯੁਰਵੇਦ ਦੇ ਵਿੱਚ ਸਰ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਜਦੋਂ ਆਪਣੇ ਜਿਹੜਾ ਇੰਬੈਲੈਂਸ ਹੋ ਜਾਂਦੇ ਨੇ ਆਪਣੇ ਦੋਸ਼ਾਸ, ਜਦੋਂ fatty liver ਹੁੰਦਾ ਉਦੋਂ ਮੇਨ ਕੀ ਹੁੰਦਾ, ਜਿਹੜਾ ਪਿੱਤ ਦੋਸ਼ ਤੇ ਕਫ ਦੋਸ਼, ਇਹਦਾ ਇੰਬੈਲੈਂਸ ਹੁੰਦਾ। ਇਹਦੇ ਵਿੱਚ ਕੀ ਹੁੰਦਾ ਕਿ ਤੁਹਾਡੀ ਜਿਹੜੀ ਫਾਇਰ ਹੈ, ਅਗਨੀ ਹੈ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ, ਘਟ ਜਾਂਦੀ ਹੈ। ਉਹ ਘਟਣ ਦੇ ਨਾਲ ਪਾਚਨ ਕਿਰਿਆ ਸਲੋ ਹੋ ਜਾਂਦੀ ਹੈ। ਇਹ fatty liver ਦੇ ਵਿੱਚ ਜਦੋਂ ਅਸੀਂ ਟਰੀਟਮੈਂਟ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਇਹ ਦੋਸ਼ਾਜ਼ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਪਿੱਤ ਔਰ ਕਫ, ਪਿੱਤਾ ਔਰ ਕਫ, ਇਹਨੂੰ ਬੈਲੈਂਸ ਕੀਤਾ ਜਾਂਦਾ ਥਰੂ ਦਾ ਮੈਡੀਸਨ। ਔਰ ਇਹਨੂੰ ਬੈਲੈਂਸ ਕਰਨ ਦੇ ਨਾਲ ਨਾਲ ਜਿਹੜੀ ਆਪਣੀ fatty liver ਹੈ ਉਹਦੀ ਪੂਰੀ ਤਰ੍ਹਾਂ ਨਾਲ ਰਿਕਵਰੀ ਹੋ ਜਾਂਦੀ ਹੈ। ਕੋਈ ਇਹ ਨਹੀਂ ਹੈਗਾ ਕਿ ਲਾਈਫ ਟਾਈਮ ਇਹਦੀ ਮੈਡੀਸਨ ਖਾਣੀ ਪੈਂਦੀ ਹੈ। ਅਕੋਰਡਿੰਗ ਟੂ ਤੁਹਾਡੇ ਫੈਟ ਕਿੰਨੀ ਕੁ ਲਿਵਰ ਦੇ ਵਿੱਚ, ਏ ਗ੍ਰੇਡ ਹੈ, ਬੀ ਗ੍ਰੇਡ ਹੈ, ਉਨੀ ਕੁ ਤੁਹਾਨੂੰ ਮੈਡੀਸਨ ਖਾਣ ਦੀ ਜ਼ਰੂਰਤ ਪੈਂਦੀ।
ਅੱਛਾ, ਇਹਦੇ ਵਿੱਚ ਗ੍ਰੇਡਿੰਗ ਸਿਸਟਮ ਵੀ ਹੈਗਾ?
ਗ੍ਰੇਡਿੰਗ ਹੈਗਾ ਜੀ, ਜਿਵੇਂ ਕਿਸੇ ਦਾ ਬਹੁਤ ਜ਼ਿਆਦਾ ਫੈਟੀ ਹੈ ਤਾਂ B grade, C grade.
A grade ਤਾਂ 80% ਪੰਜਾਬੀਆਂ ਦਾ ਲੀਵਰ ਏ ਗ੍ਰੇਡ ਹੈ।
ਅੱਛਾ, 80% ਪੰਜਾਬੀਆਂ ਦਾ ਲਿਵਰ ਏ ਗ੍ਰੇਡ ਹੈ।
ਫੈਟੀ ਹੈ।
ਏ ਗ੍ਰੇਡ ਹੈ। ਜੇ ਕਿਸੇ ਨੂੰ ਸ਼ੱਕ ਹੈ ਤਾਂ ਉਹ ਆਪਣਾ ਟੈਸਟ ਕਰਵਾ ਸਕਦਾ।
ਅੱਛਾ, ਤਾਂ ਟੈਸਟ ਦੱਸ ਦਿਓ ਕਿਹੜਾ, LFT ਕਹਿੰਦੇ ਜਿਸ ਨੂੰ?
ਬਿਲਕੁਲ। Liver function.
ਹਾਂਜੀ। ਇਹਦੇ ਵਿੱਚ ਆਪਾਂ ਕੀ ਹੈ ਸਰ, ਆਪਾਂ ਕੀ ਗੈਸ ਤੇਜ਼ਾਬ ਬਹੁਤ ਜ਼ਿਆਦਾ ਬਣਨ ਲੱਗ ਜਾਂਦਾ, ਉਹਦੇ ਨਾਲ ਆਪਾਂ ਖਾਲੀ ਪੇਟ ਕੈਪਸੂਲ ਖਾਣੇ ਸ਼ੁਰੂ ਕਰ ਦਿੰਦੇ ਹਾਂ। ਤਾਂ ਉਹ ਪਰਮਾਨੈਂਟ ਸੋਲੂਸ਼ਨ ਨਹੀਂ ਹੈਗਾ, ਇਸੇ ਲਈ ਉਹ ਸਾਲਾਂ ਤੋਂ ਖਾ ਰਹੇ ਨੇ।
ਉਹ ਗੈਸ ਤੇਜ਼ਾਬ ਬਣ ਕਿਉਂ ਰਿਹਾ, ਕਿਉਂ ਬਣ ਰਿਹਾ, ਉਹ ਜੜ ਨਹੀਂ ਫੜੀ।
ਉਹ ਜੜ ਨਹੀਂ ਫੜੀ।
ਸਿਰਫ ਉਹ ਸਾਨੂੰ ਟੈਂਪਰੇਰੀ ਰਿਲੀਫ ਮਿਲ ਜਾਂਦੀ ਹੈ ਇੱਕ ਦਿਨ ਵਾਸਤੇ, ਅਗਲੇ ਦਿਨ ਫੇਰ ਖਾਣਾ ਪੈਂਦਾ। ਤਾਂ ਅਗਰ ਆਪਾਂ ਇਹ FATTY LIVER ਤੇ ਕੰਮ ਕਰਦੇ ਹਾਂ ਤਾਂ ਉਸ ਚੀਜ਼ ਦਾ ਜੜ ਤੋਂ ਇਲਾਜ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ।
ਤੇ ਆਪਾਂ ਇਹ ਜਿਹੜਾ ਕੋਈ ਐਸੀ ਕੋਈ ਮੈਡੀਸਨ ਹੈ, ਜੜੀਆਂ ਬੂਟੀਆਂ ਤੁਹਾਡੀਆਂ ਦੇਖ ਰਹੇ, ਥੋੜੀ ਜਿਹੀ ਪਹਿਲਾਂ ਸਾਨੂੰ ਜਾਣਕਾਰੀ ਦਿਓ, ਇਹ ਕਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਹੈ? ਇਹ ਸਾਰਾ FATTY LIVER ਦਾ ਸਮਾਨ ਹੈ ਜੀ ਆਯੁਰਵੈਦਿਕ, ਕੀ ਕੁਝ ਹੈ ਜੀ?
ਇਹ ਸਰ ਇਹਦੇ ਵਿੱਚ ਆਪਾਂ ਇਹ ਪਾਊਡਰ ਤਿਆਰ ਕੀਤਾ ਹੈ ਔਰ ਇਹ ਜੜੀ ਬੂਟੀਆਂ ਤੋਂ ਕੀਤਾ, ਅੱਠ ਜੜੀਆਂ ਤੁਹਾਡੇ ਸਾਹਮਣੇ ਪਈਆਂ ਨੇ।
ਇਹ ਸਾਰੀਆਂ ਅੱਠ ਜੜੀਆਂ ਬੂਟੀਆਂ ਹੈਗੀਆਂ, ਇਹਨਾਂ ਤੋਂ ਤੁਸੀਂ ਇਹ ਪਾਊਡਰ ਤਿਆਰ ਕੀਤਾ ਜੀ। ਇਹਦੀ ਕੀ ਇਹ ਡੋਸੇਜ ਕੀ ਹੈ, ਕਿਸ ਤਰ੍ਹਾਂ ਲੈਣਾ ਜੀ?
ਇਹ ਅੱਠ ਨੇ ਜੀ ਜੜੀ ਬੂਟੀਆਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਕੁਟਕੀ, ਮਕੋ, ਸਰਫੋਕਾ, ਕਾਸ਼ਨੀ, ਭੂਮੀ ਆਂਵਲਾ, ਕਾਲਮੇਘ, ਪੁਨਰਨਵਾ ਤੇ ਭ੍ਰਿੰਗਰਾਜ।
ਜੀ। ਜੀ।
ਇਹ ਅੱਠ ਚੀਜ਼ਾਂ ਨੇ ਔਰ ਇਹਦੇ ਤੋਂ ਇਹ ਪਾਊਡਰ ਤਿਆਰ ਕੀਤਾ ਹੈ। ਇਹਦਾ ਆਪਾਂ ਨੇ ਕਾੜਾ ਬਣਾ ਕੇ ਅਸੀਂ ਸੁਜੈਸਟ ਕਰਦੇ ਹਾਂ ਆਪਣੇ ਪੇਸ਼ੈਂਟ ਨੂੰ।
ਅੱਛਾ।
ਇਹਦਾ ਤੁਸੀਂ ਕਾੜਾ ਬਣਾ ਕੇ ਇਹਦੀ ਕੰਜ਼ੰਪਸ਼ਨ ਕਰਨੀ ਹੈ। 2 ਚਮਚ ਰਾਤ ਨੂੰ ਇੱਕ ਗਲਾਸ, ਕੱਚ ਦੇ ਗਲਾਸ ਦੇ ਵਿੱਚ ਜਿਹੜੇ ਡਿਪ ਕਰਕੇ ਰੱਖਣੇ ਆ ਓਵਰਨਾਈਟ।
ਜੀ।
ਤੇ ਸਵੇਰ ਉੱਠ ਕੇ ਇਹਨੂੰ ਇੱਕ ਗਲਾਸ ਜਦੋਂ ਤੱਕ ਅੱਧਾ ਨਹੀਂ ਰਹਿ ਜਾਂਦਾ, ਉਹਨੂੰ ਉਨੀ ਦੇਰ ਤੱਕ ਉਬਾਲਣਾ।
ਉਹ ਉਬਲਦਾ ਰਹੇਗਾ ਜਦ ਤੱਕ ਅੱਧਾ ਨਹੀਂ ਰਹਿ ਜਾਂਦਾ ਪਾਣੀ।
ਜਦ ਤੱਕ ਅੱਧਾ ਨਹੀਂ ਪਾਣੀ ਰਹਿ ਜਾਂਦਾ। ਉਸ ਤੋਂ ਬਾਅਦ ਉਹਦੀ ਠੰਡਾ ਕਰਕੇ, ਚੰਗੀ ਤਰ੍ਹਾਂ ਉਹਨੂੰ ਪੁਣ ਕੇ, ਛਾਣ ਕੇ, ਪਾਣੀ ਠੰਡਾ ਕਰਕੇ ਉਹਦੀ ਕੰਜ਼ੰਪਸ਼ਨ ਕਰ ਲੈਣੀ ਹੈ ਖਾਲੀ ਪੇਟ।
ਆ ਬੜੀਆਂ ਦੁਰਲੱਭ ਜੜੀਆਂ ਬੂਟੀਆਂ ਜੀ ਤੁਸੀਂ ਕਿਸ ਤਰ੍ਹਾਂ ਇਕੱਠੀਆਂ ਕਰਦੇ ਹੋ ਡਾਕਟਰ ਸਾਹਿਬ? ਇਹਦੀ ਜਾਣਕਾਰੀ, ਇਹਦਾ ਯੋਗ ਬਣਾਉਣਾ ਵੀ ਬੜੀ ਵੱਡੀ ਗੱਲ ਹੈ। ਇਹ ਨਹੀਂ ਕਿ ਅਸੀਂ ਆਪਣੇ ਆਪ ਬਣਾ ਲਈਏ, ਤੇ ਇਹਦਾ ਯੋਗ ਸਹੀ ਹੋਣਾ ਚਾਹੀਦਾ। ਕੀ ਕਹਿੰਦੇ ਤੁਸੀਂ ਇਸ ਦੇ ਬਾਰੇ ਜੀ?
ਬਿਲਕੁਲ, ਬਿਲਕੁਲ।
ਬਿਲਕੁਲ ਸਰ, ਯੋਗ ਤਾਂ ਹੁਣ ਸਰ ਫਿਰ ਇਹ ਹੁੰਦਾ ਕਿ ਯੋਗ ਸਹੀ ਹੋਣਾ ਤਾਂ ਬਹੁਤ ਜ਼ਰੂਰੀ ਹੈ।
ਜੀ।
ਜੇ ਮਿਕਦਾਰ ਇਹਨਾਂ ਦੀ ਘੱਟ ਵੱਧ ਹੋ ਜਾਂਦੀ ਹੈ ਜਾਂ ਕੁਆਲਿਟੀ ਪੂਅਰ ਹੈਗੀ ਹੈ, ਹਰਬਸ ਦੀ ਕੁਆਲਿਟੀ ਵਧੀਆ ਨਹੀਂ ਹੈਗੀ, ਤਾਂ ਕਈ ਵਾਰ ਸਾਨੂੰ ਜਿੰਨਾ ਫਾਇਦਾ ਹੋਣਾ ਚਾਹੀਦਾ ਜਾਂ ਓਨਾ ਨਹੀਂ ਹੋ ਸਕਦਾ ਜਾਂ ਨਹੀਂ ਵੀ ਹੋ ਸਕਦਾ।
ਜੀ।
ਸੋ ਇਹਨਾਂ ਦੀ ਸ਼ੁੱਧਤਾ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਅੱਜ ਜਦੋਂ ਅਸੀਂ FATTY LIVER ਦਾ ਟਰੀਟਮੈਂਟ ਕਰਦੇ ਹਾਂ ਤਾਂ ਅਸੀਂ ਇਹ ਤਿੰਨ ਚੀਜ਼ਾਂ ਦਿੰਦੇ ਹਾਂ। ਇਹ ਆਪਣਾ ਪਾਊਡਰ ਹੋ ਗਿਆ ਤੇ ਪਲੱਸ ਇਹ ਸਿਰਪ।
ਜੀ। ਅੱਛਾ, ਇਹ ਸਿਰਪ ਵੀ ਹੈ।
ਇਹ ਸਿਰਪ ਹੁੰਦਾ ਕਿ ਤੁਹਾਡੀ ਡਾਈਜੈਸ਼ਨ ਨੂੰ
ਠੀਕ ਕਰ ਦੇਵੇ।
ਇੰਪਰੂਵ ਕਰਨ ਵਾਸਤੇ, ਗਟ ਹੈਲਥ ਦੇ ਲਈ, ਜਿਹੜੀਆਂ ਲਿਵਰ ਕਰਕੇ ਗੈਸ ਤੇਜ਼ਾਬ ਬਣਦੀ ਹੈ ਜਾਂ ਤੁਹਾਡੀ ਫਾਇਰ ਅਗਨੀ ਪ੍ਰਜਵਲਿਤ ਨਹੀਂ ਹੈਗੀ,
ਗਟ ਹੈਲਥ ਲਈ ਬਹੁਤ।
ਜੀ।
ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਪੂਅਰ ਹੈਗਾ, ਇਹ ਸਿਰਪ ਉਹਦੇ ਲਈ ਹੈ। ਤੇ ਪਲੱਸ ਇਹ ਕੈਪਸੂਲ ਅਸੀਂ ਦਿੰਦੇ ਹਾਂ ਨਾਲ।
ਇਹ ਵਾਲੇ ਕੈਪਸੂਲਸ ਨੇ ਜੀ।
ਤੇ ਇਹ 20 ਦਿਨਾਂ ਦੀ ਜਿਹੜੀ ਡੋਜ਼ ਹੈਗੀ, ਅਗਰ ਨਾਰਮਲ FATTY LIVER ਹੈ, ਨਾਰਮਲ ਤੁਹਾਨੂੰ A grade ਤੱਕ, ਤਾਂ ਉਹ 20 ਦਿਨਾਂ ਦੇ ਵਿੱਚ ਹੀ ਰਿਕਵਰ ਹੋ ਜਾਂਦਾ।
ਜੀ। ਜੀ।
ਹਾਂਜੀ।
ਤਾਂ ਇਹ ਤਿੰਨ ਚੀਜ਼ਾਂ ਦੇ ਨਾਲ ਜਿਹੜਾ ਹੈ FATTY LIVER 20 ਦਿਨਾਂ ਦੇ ਵਿੱਚ ਰਿਕਵਰ ਕੀਤਾ ਜਾ ਸਕਦਾ ਜੀ।
ਰਿਕਵਰ ਕੀਤਾ।
ਆ ਇਹਦੀ ਗੱਲ ਆਪਾਂ ਕਰਾਂਗੇ ਜੀ। ਆਹ ਦੇਖੋ ਜੀ, ਲਿਵ ਸਾਗਰ ਜੀ ਅਸਲ ਚੀਜ਼ ਹੈਗਾ। ਦੇਖੋ, ਅਸਲ ਗੱਲ ਹੈ ਮਿਕਦਾਰ ਦੀ ਤੇ ਜੜੀਆਂ ਬੂਟੀਆਂ ਦੀ ਕੁਆਲਿਟੀ ਦੀ ਜੀ, ਔਰ ਇਹਦੀ ਡੋਸੇਜ ਜਿਵੇਂ ਦੱਸੀ ਜਾਂਦੀ ਹੈ ਉਸੇ ਪ੍ਰਕਾਰ ਲੈਣ ਦੀ। ਜੇਕਰ FATTY LIVER ਠੀਕ ਕਰਨਾ ਜੀ, ਗਗਨ ਆਯੁਰਵੈਦਾ ਜ਼ਰੂਰ ਇਹਨਾਂ ਨੂੰ ਇੱਕ ਵਾਰੀ ਵਿਜ਼ਿਟ ਕਰੋ ਤੇ ਇਹਨਾਂ ਦੇ ਟੈਲੀਫੋਨ ਨੰਬਰ ਸੁਣ ਲਓ ਧਿਆਨ ਨਾਲ ਜੀ। ਡਾਕਟਰ ਸਾਹਿਬ, ਕੀ ਟੈਲੀਫੋਨ ਨੰਬਰ ਹੈ ਜੀ ਆਪਣਾ ਜੀ?
9501263254।
ਜੀ।
ਸਾਡਾ ਐਡਰੈਸ ਹੈਗਾ ਗਗਨ ਆਯੁਰਵੇਦਾ, ਲੁਧਿਆਣਾ ਚੰਡੀਗੜ੍ਹ ਹਾਈਵੇ, ਬਿਲਕੁਲ, ਜਿੱਥੇ ਨਵਾਂ ਢਾਬਾ ਖੁੱਲ੍ਹਿਆ ਜੀ, ਰਾਜ ਰਾਇਲ ਢਾਬਾ।
ਜੀ।
ਤੇ ਨੰਬਰ ਦੁਬਾਰਾ ਫੇਰ ਦੱਸ ਦਿੰਦੇ ਆ ਜੀ, 9501263254।
ਇਹ ਆਨਲਾਈਨ ਭੇਜ ਸਕਦੇ ਹੋ ਸਮਾਨ?
ਹਾਂਜੀ, ਬਿਲਕੁਲ, ਸਾਡੀਆਂ ਬਹੁਤੀਆਂ ਦਵਾਈਆਂ ਆਨਲਾਈਨ ਹੀ ਜਾਂਦੀਆਂ ਜੀ, ਖਾਸ ਕਰ ਵਿਦੇਸ਼ਾਂ 'ਚ ਜ਼ਿਆਦਾ ਜਾਂਦੀ ਹੈ ਜੀ।
ਦੇਖੋ ਜੀ, ਵਰਲਡ ਓਵਰ ਇਹਨਾਂ ਦੀਆਂ ਦਵਾਈਆਂ ਜਾਂਦੀਆਂ ਨੇ। ਅਸੀਂ ਇਹਨਾਂ ਦੋਨਾਂ ਸ਼ਖਸੀਅਤਾਂ ਦੇ ਨਾਲ ਜਦੋਂ ਵੀ ਗੱਲ ਕਰਦੇ ਹਾਂ, ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ ਤੇ ਇਸ ਕਰਕੇ ਇਹ ਇੱਕ ਤੋਂ ਬਾਅਦ ਇੱਕ ਵੀਡੀਓਜ਼ ਸਾਡੇ ਫੇਸਬੁੱਕ ਪੇਜ ਤੇ, YouTube channel ਤੇ ਆਉਂਦੇ ਰਹਿੰਦੇ ਨੇ ਜੀ। ਤੇ ਅੱਜ fatty liver ਦੀ ਗੱਲਬਾਤ ਹੋਈ ਹੈ। ਜੇਕਰ ਤੁਹਾਡੀ ਕੋਈ ਕੁਐਰੀ ਹੈ, ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ, ਟੈਲੀਫੋਨ ਇਹਨਾਂ ਨੂੰ ਕਰ ਸਕਦੇ ਹੋ ਤੇ ਇਹਨਾਂ ਕੋਲ ਆ ਕੇ ਵਿਜ਼ਿਟ ਕਰ ਸਕਦੇ ਹੋ। ਡਾਕਟਰ ਸਾਹਿਬ, ਕੋਈ ਜਾਂਦੇ ਜਾਂਦੇ ਹੋਰ ਕੋਈ ਗੱਲ ਤੁਸੀਂ fatty liver ਨਾਲ ਸੰਬੰਧਿਤ ਕਹਿਣੀ ਚਾਹੁੰਦੇ ਹੋ ਜੀ?
FATTY LIVER ਨਾਲ ਸੰਬੰਧਿਤ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਹੈਗਾ, ਉਹਨਾਂ ਲੋਕਾਂ ਨੂੰ ਸੀਜ਼ਨਲ ਸਬਜ਼ੀਆਂ, ਸੀਜ਼ਨਲ ਫਰੂਟ ਔਰ ਡਰਾਈ ਫਰੂਟ ਦੇ ਵਿੱਚ ਅਗਰ ਗੱਲ ਕਰੀਏ ਤਾਂ ਅਲਮੰਡ, ਆਪਣੇ ਹੋ ਗਏ ਬਾਦਾਮ ਤੇ ਵਾਲਨਟ, ਅਖਰੋਟ ਦੀ ਵਰਤੋਂ ਉਹ ਕਰ ਸਕਦੇ ਨੇ।
ਜੀ। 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 ਜੀ।
ਉਸ ਤੋਂ ਬਾਅਦ ਸਿਟਰਸ ਫਰੂਟ, ਗ੍ਰੇਪਸ, ਐਪਲ, ਇਹਨਾਂ ਚੀਜ਼ਾਂ ਦਾ ਸੇਵਨ ਕਰਕੇ ਉਹ ਆਪਣੇ ਘਰੇ ਵੀ ਇਹਨੂੰ ਕੁਛ ਨਾ ਕੁਛ, ਕੁਛ ਹੱਦ ਤੱਕ ਇਸ ਜਿਹੜੀ ਇਹ ਤੋਂ ਰਿਕਵਰੀ ਪਾ ਸਕਦੇ ਨੇ, ਕਰ ਸਕਦੇ।
ਜੀ। ਮੇਨਟੇਨ ਕਰ ਸਕਦੇ ਨੇ ਜਾਂ ਜਿਹੜੇ ਟੀਨੇਜਰਸ ਹੈ ਉਹ ਗ੍ਰਸਤ ਨਾ ਹੋ ਜਾਣ, ਉਹ ਬਚ ਸਕਦੇ ਆ।
ਬਚ ਸਕਦੇ ਨੇ, ਹਾਂਜੀ।
ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਔਰ ਤੁਸੀਂ ਆਹ ਸਾਰਾ ਕੁਝ ਟ੍ਰੀਟਮੈਂਟ ਕਰ ਰਹੇ ਹੋ, ਦੁਨੀਆ ਦਾ ਭਲਾ ਕਰ ਰਹੇ ਹੋ, ਹਜ਼ਾਰਾਂ ਹੀ ਪੇਸ਼ੈਂਟਸ ਤੁਹਾਡੇ ਤੋਂ ਇਲਾਜ ਕਰਾ ਕੇ ਫਾਇਦਾ ਲੈ ਚੁੱਕੇ ਨੇ, ਲੈ ਰਹੇ ਨੇ। ਥੋੜ੍ਹਾ ਜਿਹਾ ਸਮਾਂ ਅਸੀਂ ਤੁਹਾਡਾ ਜਾਂਦੇ ਜਾਂਦੇ ਲੈ ਲੈਂਦੇ ਹਾਂ, ਜਦੋਂ ਵੀ ਗਾਹੇ ਬਗਾਹੇ ਤੁਹਾਡੇ ਕੋਲ ਆਉਂਦੇ ਹਾਂ ਤੇ ਤੁਸੀਂ ਸਾਨੂੰ ਸਹਿਯੋਗ ਦਿੰਦੇ ਹੋ। ਤੁਹਾਡਾ ਧੰਨਵਾਦ ਜੀ ਦੋਹਾਂ ਦਾ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਸਰ।
Thank you.
ਧੰਨਵਾਦ।